ਜਿਹੜੇ ਭਾਰਤ ਦੇਸ਼ ਦੇ ਖਿਡਾਰੀ ਆ, ਜਿਹੜੇ ਕ੍ਰਿਕਟ ਖੇਡਦੇ ਆ, ਬਾਸਕਟਬਾਲ, ਹਾਕੀ ਖੇਡਦੇ ਆ, ਉਹ ਅਕਸਰ ਇੰਡੀਆ ਦੇ ਲੋਕਾਂ ਨੂੰ ਇੱਕ ਮਿਹਣਾ ਮਾਰਦੇ ਆ। ਉਹ ਕਹਿੰਦੇ ਵੀ ਇਸ ਭਾਰਤ ਦੇਸ਼ ਦੇ ਲੋਕਾਂ ਨੇ ਸਾਡਾ ਮੁੱਲ ਨਹੀਂ ਪਾਇਆ। ਆਂਦੇ ਏਡੀ ਮਿਹਨਤ ਅਸੀਂ ਕੀਤੀ, ਇੰਨੀ ਮਿਹਨਤ ਕਰਕੇ, ਹੱਡ ਤੋੜ ਮਿਹਨਤ ਕਰਕੇ ਇਸ ਦੇਸ਼ ਦਾ ਨਾਂ ਅਸੀਂ ਵਰਲਡ ਦੇ ਵਿੱਚ ਮਸ਼ਹੂਰ ਕੀਤਾ, ਬੜੀਆਂ ਬੜੀਆਂ ਟਰੋਫੀਆਂ ਜਿੱਤ ਕੇ ਇਸ ਦੇਸ਼ ਨੂੰ ਦਿੱਤੀਆਂ। ਉਹ ਕਹਿੰਦੇ ਸਾਡਾ ਇਸ ਦੇਸ਼ ਨੇ ਮੁੱਲ ਨਹੀਂ ਪਾਇਆ। ਮੈਂ ਉਹਨਾਂ ਆਪਣੇ ਕ੍ਰਿਕਟ ਵਾਲੇ ਭਰਾਵਾਂ ਨੂੰ ਬੇਨਤੀ ਕਰ ਦੇਵਾਂ ਵੀ ਤੁਸੀਂ ਤੇ ਕੇਵਲ ਭਰਾਓ ਟਰੋਫੀਆਂ ਜਿੱਤ ਕੇ ਦੇਤੀਆਂ ਹੋਣਗੀਆਂ, ਤੁਸੀਂ ਤੇ ਕੇਵਲ ਖੇਡਾਂ ਖੇਡ ਲਈਆਂ ਹੋਣਗੀਆਂ, ਤੁਹਾਡਾ ਤੇ ਮੁੱਲ ਕਿੱਥੋਂ ਹੀ ਮੇਰੇ ਵੀਰੋ ਪੈਣਾ ਸੀ। ਇਸ ਦੇਸ਼ ਦੇ ਲੋਕਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਜਿਨ੍ਹਾਂ ਨੇ ਇਹਨਾਂ ਦੇ ਬਦਲੇ ਚਾਰ ਪੁੱਤਰ ਵਾਰਤੇ। ਇਸ ਦੇਸ਼ ਦੇ ਲੋਕਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਜਦੋਂ ਕਸ਼ਮੀਰੀ ਪੰਡਤ ਗੁਰੂ ਦੇ ਕੋਲ ਆ ਕੇ ਕਹਿੰਦੇ ਆ ਵੀ ਸਾਡਾ ਧਰਮ ਧੜ ਤੋਂ ਬਿਨਾਂ ਕੋਈ ਬਚਾ ਸਕਦਾ, ਤੇ ਗੁਰੂ ਸਾਹਿਬ ਕਹਿੰਦੇ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਪਹਿਲਾਂ ਗੁਰੂ ਦਾ ਧਰਮ ਬਦਲਾਓ, ਜੇ ਗੁਰੂ ਧਰਮ ਬਦਲੇ ਤਾਂ ਬਾਕੀ ਲੱਖਾਂ ਕਰੋੜਾਂ ਹਿੰਦੂ ਆਪਣੇ ਆਪ ਧਰਮ ਪਰਿਵਰਤਨ ਕਰ ਲੈਣਗੇ। ਇਸ ਦੇਸ਼ ਦੇ ਲੋਕਾਂ ਨੇ ਉਸ ਗੁਰੂਆਂ ਦਾ ਮੁੱਲ ਨਹੀਂ ਪਾਇਆ ਜਿਨ੍ਹਾਂ ਨੇ ਆਪਣੇ ਸਰਬੰਸ ਇਹਨਾਂ ਦੇ ਬਦਲੇ ਵਾਰਤੇ ਸੀ। ਤੇ ਮੇਰੇ ਭਰਾਵੋ, ਤੁਸੀਂ ਕੇਵਲ ਟਰੋਫੀਆਂ ਜਿੱਤੀਆਂ ਹੋਣਗੀਆਂ, ਤੁਹਾਡਾ ਮੁੱਲ ਕਿੱਥੋਂ ਹੀ ਪੈਣਾ ਵਾ। ਇੱਕ ਮੈਂ ਛੋਟਾ ਜਿਹਾ ਵਾਕਿਆ ਸੁਣਾਵਾਂ, ਟਿਕਾ ਬਣਾ ਕੇ ਮੇਰੀ ਗੱਲ ਸੁਣਿਓ। ਇੱਕ ਵਾਰ ਇੱਕ ਗੁਜਰਾਤ ਦਾ ਬੰਦਾ ਕੈਨੇਡਾ ਦੀ ਧਰਤੀ ਤੇ ਗਿਆ। ਉਹ ਇੱਕ ਜਾ ਕੇ ਬੈਂਚ ਤੇ ਬਹਿ ਕੇ ਕੁਝ ਖਾਣ ਲੱਗ ਪਿਆ। ਇੰਨੇ ਨੂੰ ਉਹਦੇ ਕੋਲ ਇੱਕ ਅੰਗਰੇਜ਼ ਆ ਕੇ ਬਹਿ ਗਿਆ। ਤੁਹਾਨੂੰ ਪਤਾ ਵੀ ਜਿੱਥੇ ਬੰਦਾ ਦੋ ਤਿੰਨ ਮਿੰਟ ਬੈਠ ਜਾਵੇ, ਹੌਲੀ ਹੌਲੀ ਕਰਦਿਆਂ ਕਤਰਦਿਆਂ ਗੱਲਬਾਤ ਕੋਈ ਸ਼ੁਰੂ ਹੋ ਜਾਂਦੀ ਹੈ। ਗੁਜਰਾਤ ਵਾਲਾ ਬੰਦਾ ਕੁਝ ਖਾ ਰਿਹਾ ਸੀ, ਉਹਨੇ ਪੈਕਟ ਉਹਦੇ ਅਗਾੜੀ ਕੀਤਾ, ਤੁਸੀਂ ਵੀ ਖਾਓ। ਅੰਗਰੇਜ਼ ਨੇ ਫੜ ਕੇ ਖਾਣਾ ਸ਼ੁਰੂ ਕਰਤਾ। ਗੱਲਬਾਤ ਹੋਰ ਵੱਧ ਗਈ। ਅੰਗਰੇਜ਼ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਜੇ, ਆਪਣੀ ਭਾਸ਼ਾ ਦੇ ਵਿੱਚ ਪੁੱਛਿਆ ਅੰਗਰੇਜ਼ੀ 'ਚ। ਤੇ ਗੁਜਰਾਤੀ ਬੰਦੇ ਨੇ ਆਨਸਰ ਦਿੱਤਾ, ਉਹ ਆਂਦਾ ਕਿ I am from India, ਵੀ ਮੈਂ ਇੰਡੀਆ ਤੋਂ ਆਇਆ ਵਾਂ, ਇੰਡੀਆ ਦੇ ਗੁਜਰਾਤ ਤੋਂ। ਚਲੋ ਗੱਲਬਾਤ ਹੋਰ ਵਧੀ। ਅੰਗਰੇਜ਼ ਨੇ ਗੱਲ ਕਹਿਤੀ, ਆਂਦਾ ਵੀ ਤੁਹਾਡੇ ਇੰਡੀਆ ਦੇ ਲੋਕ ਬੜੇ ਨਮਕ ਹਰਾਮੀ, ਬੜੇ ਅਕਿਰਤਘਣ ਲੋਕ ਆ। ਹੁਣ ਗੁਜਰਾਤੀ ਬੰਦੇ ਨੂੰ ਗੁੱਸਾ ਆ ਗਿਆ, ਉਹ ਆਂਦਾ ਤੂੰ ਮੇਰੇ ਸਾਹਮਣੇ ਬੈਠ ਕੇ ਮੇਰੀ ਧਰਤੀ ਨੂੰ, ਮੇਰੇ ਦੇਸ਼ ਨੂੰ ਨਿੰਦੇਗਾ, ਵੀ ਤੂੰ ਕਹਿ ਰਿਹਾ ਵੀ ਇਸ ਦੇਸ਼ ਦੇ ਲੋਕ ਬੜੇ ਅਕਿਰਤਘਣ ਆ। ਉਹ ਆਂਦਾ ਵੀਰ ਜੀ ਗੁੱਸਾ ਨਾ ਕਰੋ, ਇੱਕ ਮੇਰਾ ਚੁੱਪ ਕਰਕੇ ਆਂਦਾ ਮੇਰੀ ਗੱਲ ਸੁਣੋ। ਆਂਦਾ ਦੱਸੋ। ਆਂਦਾ ਕਿਰਤਘਣ ਹੈਗੇ ਆ ਜਾਂ ਨਹੀਂ, ਮੇਰੀ ਦੋ ਮਿੰਟ ਗੱਲ ਸੁਣ ਲਓ, ਤੁਸੀਂ ਆਪ ਕਹੋਗੇ ਕਿਰਤਘਣ ਹੈਗੇ ਆ। ਚਲੋ ਅੰਗਰੇਜ਼ ਨੇ ਗੱਲ ਸ਼ੁਰੂ ਕੀਤੀ। ਉਹ ਆਂਦਾ ਵੀ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਆ, ਮੈਂ ਤੁਹਾਡੇ ਦੇਸ਼ ਗਿਆ ਹਾਂ, ਭਾਵ ਕਿ ਮੈਂ ਇੰਡੀਆ ਗਿਆ ਹਾਂ।
ਤੇ ਆਂਦਾ ਉੱਥੇ ਕਈ ਲੋਕੀ ਪੂਲ ਦੇ ਵਿੱਚ ਨਹਾ ਰਹੇ ਸੀ। ਇੱਕ ਪਰਿਵਾਰ, ਇੱਕ ਮਾਂ ਪਿਓ ਆਪਣੇ ਛੋਟੇ ਪੁੱਤਰ ਨੂੰ ਲੈ ਕੇ, ਛੋਟੇ ਬੱਚੇ ਨੂੰ ਲੈ ਕੇ ਉਸ ਪੂਲ ਦੇ ਵਿੱਚ ਨਹਾਉਣ ਲਈ ਪਹੁੰਚਿਆ। ਆਂਦਾ ਮਾਂ ਪਿਓ ਤੇ ਨਹਾਤਾ ਨਹੀਂ, ਜਿਹੜਾ ਉਹਨਾਂ ਦਾ ਪੁੱਤਰ ਸੀਗਾ, ਪੁੱਤਰ ਨੇ ਤੈਰੀ ਲਾਈ, ਛੋਟਾ ਜਿਹਾ ਪੁੱਤਰ ਸੀਗਾ ਵੱਧ ਤੋਂ ਵੱਧ ਪੰਜ ਛੇ ਸਾਲ ਦਾ, ਉਹ ਵਿੱਚ ਉਤਰਿਆ, ਕਿਤੇ ਉਹਦਾ ਬੈਲੈਂਸ ਨਾ ਬਣਿਆ ਤੇ ਤਿਲਕ ਕੇ ਪੂਲ ਦੇ ਜਾ ਵਿਚਕਾਰ ਵੜ ਗਿਆ। ਉਹ ਉਹ ਵਿਚਾਰਾ ਗੋਤੇ ਖਾਣ ਡਿਆ ਪਿਆ, ਹੱਥ ਪੈਰ ਮਾਰਨ ਡਿਆ ਪਿਆ। ਪਰ ਆਂਦਾ ਉਹਦਾ ਜਿਹੜਾ ਕੋਲ ਖੜਾ ਮਾਂ ਪਿਓ ਸੀਗਾ, ਉਹ ਬਚਾਓ ਬਚਾਓ ਹੈਲਪ ਹੈਲਪ ਕਰਦੇ ਰਹੇ, ਪਰ ਮਾਂ ਪਿਓ ਨੂੰ ਤਰਨਾ ਨਹੀਂ ਸੀ ਆਉਂਦਾ ਮਾਂ ਪਿਓ ਨੂੰ, ਤੇ ਮਾਂ ਪਿਓ ਜਾ ਕੇ ਪੁੱਤਰ ਨੂੰ ਬਚਾ ਨਹੀਂ ਸਕਿਆ। ਆਂਦਾ ਮੈਂ ਉੱਥੇ ਖੜਾ ਹਾਂ, ਮੈਂ ਵੇਖ ਰਿਹਾ ਵੀ ਯਾਰ ਬੰਦੇ ਮੁਸੀਬਤ ਦੇ ਵਿੱਚ ਆ। ਆਂਦਾ ਮੇਰੀ ਜੇਬ ਦੇ ਵਿੱਚ ਮਹਿੰਗਾ ਫੋਨ ਸੀਗਾ, ਆਂਦਾ ਮੈਂ ਉਹਦੀ ਪਰਵਾਹ ਨਾ ਕੀਤੀ। ਮੈਂ ਗਲ ਕੱਪੜੇ ਪਾਏ ਸੀਗੇ, ਗਿੱਲੇ ਹੋਣ ਦੀ ਪਰਵਾਹ ਵੀ ਮੈਂ ਨਾ ਕੀਤੀ। ਆਂਦਾ ਸਾਡੇ ਜਿਹੜੇ ਕੈਨੇਡਾ ਦੇ ਡਾਲਰ ਆ, ਆਂਦਾ ਉਹ ਭਾਵੇਂ ਪਾਣੀ 'ਚ ਡੋਬ ਲਓ, ਤੁਹਾਨੂੰ ਪਤਾ ਉਹ ਫਟਦੇ ਨਹੀਂ ਗੇ, ਉਹ ਪਲਾਸਟਿਕ ਵਗੈਰਾ ਦੇ ਹੁੰਦੇ ਆ, ਲਿਫਾਫੇ ਦੇ ਹੁੰਦੇ ਆ। ਪਰ ਜਿਹੜੇ ਇੰਡੀਆ ਦੇ ਨੋਟ ਆ ਉਹ ਰੇਸ਼ਮ ਦੇ ਹੁੰਦੇ ਆ, ਕਾਗਜ਼ ਦੇ ਹੁੰਦੇ ਆ, ਉਹ ਫਟ ਜਾਂਦੇ ਆ। ਆਂਦਾ ਮੇਰੀ ਜੇਬ ਦੇ ਵਿੱਚ ਇੰਡੀਆ ਦੀ ਕਰੰਸੀ ਵੀ ਸੀ ਜਿਹੜੀ ਮੈਂ ਐਕਸਚੇਂਜ ਕਰਾਈ ਸੀ। ਆਂਦਾ ਮੈਂ ਉਹਨਾਂ ਤਿੰਨਾਂ ਚੌਂ ਚੀਜ਼ਾਂ ਦੀ ਪਰਵਾਹ ਕੋਈ ਨਾ ਕੀਤੀ, ਮੈਂ ਛਾਲ ਮਾਰੀ ਪਾਣੀ ਦੇ ਵਿੱਚ, ਉਹਨਾਂ ਦਾ ਪੁੱਤਰ ਨੂੰ ਫੜਿਆ, ਪਰਲੇ ਕਿਨਾਰੇ ਜਾ ਕੇ ਕੱਢਤਾ। ਤੇ ਆਂਦਾ ਉਹਦਾ ਮਾਂ ਪਿਓ ਭੱਜਾ ਆਇਆ ਕੰਢੇ ਕੰਢੇ ਛੇਤੀ ਛੇਤੀ ਮੇਰੇ ਕੋਲ, ਆਪਣਾ ਪੁੱਤਰ ਚੁੱਕਿਆ, ਉਹਦੀਆਂ ਗੱਲ੍ਹਾਂ ਚੁੰਮਣ ਲੱਗ ਪਏ, ਮੂੰਹ ਚੁੰਮਣ ਲੱਗ ਪਏ, ਪੁੱਤ ਤੂੰ ਠੀਕ ਹੈ, ਪੁੱਤ ਤੂੰ ਠੀਕ ਹੈ। ਆਂਦਾ ਮੈਂ ਲਾਗੇ ਖੜਾ ਵੇਖ ਰਿਹਾ ਵਾਂ, ਅੰਗਰੇਜ਼ ਕਹਿ ਰਿਹਾ। ਆਂਦਾ ਮੈਂ ਕੋਲ ਖੜਾ ਵੇਖਣਾ ਵੀ ਸ਼ਾਇਦ ਮੈਨੂੰ ਅਜੇ thank you ਕਹਿ ਦੇਣ, ਕਿਉਂਕਿ ਤੁਹਾਨੂੰ ਪਤਾ ਬਾਹਰਲੇ ਦੇਸ਼ਾਂ ਦੇ ਵਿੱਚ ਰਿਵਾਜ ਆ ਵੀ ਕੋਈ ਬੰਦਾ ਕਿਸੇ ਦੀ ਮਾੜੀ ਜਿਹੀ ਵੀ ਹੈਲਪ ਕਰ ਦੇਵੇ ਨਾ, ਉੱਥੇ thank you ਕਹਿਣ ਦਾ ਰਿਵਾਜ ਆ। ਕੋਈ ਦੋ ਬੰਦੇ ਆਪਸ ਵਿੱਚ ਇੱਦਾਂ ਆ ਰਹੇ ਹੋਣ, ਆਉਂਦਿਆਂ ਆਉਂਦਿਆਂ ਇੱਕ ਦੂਜੇ ਦੇ ਦੋਵਾਂ ਦੇ ਮੋਢੇ ਖਹਿ ਜਾਣ, ਉਹ ਦੋਨੇ ਇੱਕ ਦੂਜੇ ਨੂੰ ਸੌਰੀ ਬੋਲਦੇ ਆ। ਉਹ ਗੱਲ ਵੱਖਰੀ ਵੀ ਆਪਣੇ ਸੌਰੀ ਕੀ ਬੋਲਣਾ ਵਾ, ਆਪਣੇ ਇੱਕ ਦੂਜੇ ਦੇ ਗਲ ਪੈਂਦੇ ਆ, ਉਹ ਗੱਲ ਵੱਖਰੀ ਆ, ਪਰ ਉੱਥੇ ਸੌਰੀ ਬੋਲਦੇ ਆ। ਉਹ ਆਂਦਾ ਚਲੋ ਜੀ ਮੈਂ ਉਹਨਾਂ ਦਾ ਪੁੱਤਰ ਕੱਢਿਆ, ਮੈਂ ਵੇਖਣ ਡਿਆ ਵੀ ਸ਼ਾਇਦ ਮੈਨੂੰ thank you ਕਹਿਣਗੇ, ਕਹਿਣਗੇ ਭਰਾ ਤੇਰਾ ਧੰਨਵਾਦ ਸਾਡਾ ਬੱਚਾ ਕੱਢਤਾ ਈ। ਪਰ ਆਂਦੇ ਉਹਨਾਂ ਨੇ ਨਾ ਧੰਨਵਾਦ ਕਿਹਾ, ਨਾ ਮੇਰੇ ਵੱਲ ਅੱਖ ਚੁੱਕ ਕੇ ਵੇਖਿਆ ਵੀ ਇਹ ਵੀ ਬੰਦਾ ਵਾ ਜਿਹਨੇ ਬਚਾਇਆ ਵਾ। ਆਂਦਾ ਆਪਣਾ ਪੁੱਤਰ ਚੁੱਕਿਆ, ਚੁੰਮਦੇ ਚੁੰਮਦੇ ਆਪਣੇ ਪੁੱਤਰ ਨੂੰ ਲੈ ਕੇ ਪਰੇ ਨੂੰ ਤੁਰ ਪਏ। ਆਂਦਾ ਮੈਨੂੰ thank you ਨਹੀਂ ਕਿਹਾ। ਤੇ ਗੁਜਰਾਤ ਵਾਲਾ ਬੰਦਾ ਚੁੱਪ ਕਰਕੇ ਗੱਲ ਸੁਣਦਾ ਰਿਹਾ। ਉਹ ਕਹਿੰਦਾ ਵੀਰ ਮੇਰੇ, ਗੱਲ ਮੈਨੂੰ ਤੇਰੀ ਦਾ ਪਹਿਲਾਂ ਤਾਂ ਗੁੱਸਾ ਆਇਆ ਸੀ, ਗੱਲ ਤੇਰੀ ਸੌ ਫੀਸਦੀ ਸਹੀ ਆ, ਸਾਡੇ ਇੰਡੀਆ ਦੇ ਲੋਕ ਐਡੇ ਅਕਿਰਤਘਣ ਤੇ ਐਡੇ ਨਮਕ ਹਰਾਮੀ ਲੋਕ ਆ।
ਆਂਦੇ ਵੀਰਾ ਤੂੰ ਤੇ ਇੱਕ ਬੱਚਾ ਹੀ ਕੱਢਤਾ ਹੀ ਕਿਸੇ ਦਾ। ਉਸ ਗੁਜਰਾਤੀ ਨੇ ਕਿਹਾ ਇੱਕ ਅੰਗਰੇਜ਼ ਨੂੰ, ਆਂਦਾ ਵੀਰਾ ਤੂੰ ਤੇ ਇੱਕ ਬੱਚਾ ਹੀ ਕੱਢ ਕੇ ਦੇ ਦਿੱਤਾ ਵਾ, ਤੇਰਾ ਤੇ ਉਹਨਾਂ ਨੇ ਮੁੱਲ ਕਿੱਥੋਂ ਹੀ ਪਾਉਣਾ ਸਾਡੇ ਦੇਸ਼ ਦੇ ਲੋਕਾਂ। ਆਂਦਾ ਇਹਨਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਜਿਨ੍ਹਾਂ ਨੇ ਆਪਣੇ ਚਾਰ ਪੁੱਤ ਇਹਨਾਂ ਬਦਲੇ ਵਾਰਤੇ ਸੀ। ਇਸ ਦੇਸ਼ ਦੇ ਲੋਕਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਜਿਹੜੇ ਗੁਰੂ ਦੀ ਦੂਜੇ ਧਰਮ ਦੇ ਨਾਲ ਵਿਚਾਰ ਵੀ ਨਹੀਂ ਸੀ ਮਿਲਦੀ, ਬਿਲਕੁਲ ਫਿਲਾਸਫੀ ਅਲੱਗ ਸੀਗੀ। ਪਰ ਜਦੋਂ ਉਹਨਾਂ ਦਾ ਧਰਮ ਬਚਾਉਣ ਦੀ ਗੱਲ ਆਈ, ਉਦੋਂ ਉਹਨਾਂ ਦਾ ਧਰਮ ਬਚਾਉਣ ਦੀ ਖਾਤਰ ਗੁਰੂ ਸਾਹਿਬ ਨੇ ਆਪਣੇ ਆਪ ਨੂੰ ਕਹਿਤਾ ਵੀ ਮੈਂ ਤੁਹਾਡਾ ਧਰਮ ਬਚਾਵਾਂਗਾ, ਮੈਂ ਬਚਾਊਂਗਾ ਤੁਹਾਡਾ ਧਰਮ। ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਵੀ ਪਹਿਲਾਂ ਗੁਰੂ ਦਾ ਧਰਮ ਬਦਲਾਓ, ਜੇ ਗੁਰੂ ਧਰਮ ਬਦਲ ਲਵੇ ਤੇ ਬਾਕੀ ਦੇ ਲੱਖਾਂ ਕਰੋੜਾਂ ਹਿੰਦੂ ਆਪਣੇ ਆਪ ਧਰਮ ਪਰਿਵਰਤਨ ਕਰ ਲੈਣਗੇ। ਉਹ ਆਂਦਾ ਬਿਲਕੁਲ ਤੇਰੀ ਗੱਲ ਸਹੀ ਆ, ਇਸ ਦੇਸ਼ ਦੇ ਲੋਕਾਂ ਨੇ ਤਾਂ ਗੁਰੂਆਂ ਦਾ ਮੁੱਲ ਨਹੀਂ ਪਾਇਆ, ਤੇਰਾ ਤੇ ਮੁੱਲ ਹੀ ਕਿੱਥੋਂ ਪਾਉਣਾ, ਤੂੰ ਤਾਂ ਬੱਚਾ ਬਚਾਤਾ ਇੱਕ। ਤੇ ਹਿਸਾਬ ਲਾ ਲਓ ਨਹੀਂ ਪਾਇਆ ਮੁੱਲ। ਜੇ ਮੁੱਲ ਪਾਇਆ ਹੁੰਦਾ ਅੱਜ ਉਸ ਗੁਰੂ ਦੇ ਸਿੱਖਾਂ ਨੂੰ, ਉਸ ਗੁਰੂ ਦੇ ਖਾਲਸਿਆਂ ਨੂੰ ਕਦੀ ਇਹ ਖਾਲਿਸਤਾਨੀ ਜਾਂ ਅੱਤਵਾਦੀ ਨਾ ਕਹਿੰਦੇ। ਜੇ ਮੁੱਲ ਪਾਇਆ ਹੁੰਦਾ ਤੇ ਜੇ ਮੁੱਲ ਪਾਇਆ ਹੁੰਦਾ ਤੇ ਚੁਰਾਸੀ ਦੇ ਵਿੱਚ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ ਨਾ ਸਾਨੂੰ ਸਾੜਦੇ। ਜੇ ਮੁੱਲ ਪਾਇਆ ਹੁੰਦਾ, ਜੇ ਮੁੱਲ ਪਾਇਆ ਹੁੰਦਾ ਸਾਨੂੰ ਆਪਣੇ ਭਰਾ ਸਮਝ ਕੇ ਇਸ ਦੇਸ਼ ਦੇ ਵਿੱਚ ਰੱਖਦੇ, ਸਾਡੇ ਨਾਲ ਵਿਤਕਰਾ ਨਾ ਕਰਦੇ, ਸਾਡਾ ਸੰਵਿਧਾਨ ਹੁੰਦਾ ਵੱਖਰਾ, ਸਾਨੂੰ ਰੋਜ਼ ਪਰੇਸ਼ਾਨ ਨਾ ਕੀਤਾ ਜਾਂਦਾ, ਰੋਜ਼ ਸਾਨੂੰ ਧਰਨਿਆਂ ਤੇ ਬਹਿਣ ਤੇ ਮਜਬੂਰ ਨਾ ਕੀਤਾ ਜਾਂਦਾ। ਤਾਂ ਨਹੀਂ ਮੁੱਲ ਪਾਇਆ ਸਾਡੇ ਗੁਰੂਆਂ ਦਾ ਤਾਂ ਦੱਸ ਦਿਓ। ਮੈਂ ਤੇ ਬੇਨਤੀ ਫੇਰ ਇਹੋ ਕਰਦਾ ਵਾਂ, ਆ ਜਿਹੜੇ ਸਾਨੂੰ ਖਾਲਿਸਤਾਨੀ ਕਹਿੰਦੇ, ਸਿੱਖਾਂ ਨੂੰ ਅੱਤਵਾਦੀ ਕਹਿੰਦੇ ਆ, ਇਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ, ਆ ਬਾਰਡਰਾਂ ਤੇ ਸਾਡੇ ਸਿੱਖ ਭਰਾ ਖੜੇ ਜੀ, ਇੱਕ ਵਾਰੀ ਉਹਨਾਂ ਬਾਰਡਰਾਂ ਤੋਂ ਹਟਾ ਕੇ ਵੇਖ ਲਓ। ਤੁਹਾਡੇ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢਦੇ ਜੇ, ਨਾਲ ਤੁਸੀਂ ਸਿੱਖਾਂ ਨੂੰ ਵੀ ਕੱਢੀ ਜਾਂਦੇ ਜੇ। ਤੇ ਬੇਨਤੀ ਕਰਦਾ ਵਾਂ ਇੱਕ ਵਾਰੀ ਪੱਗਾਂ ਵਾਲੇ ਬਾਰਡਰਾਂ ਤੋਂ ਪਰੇ ਕਰਕੇ ਵੇਖ ਲਓ, ਤੁਹਾਡੇ ਘਰੇ ਸੁੱਤਿਆਂ ਪਿਆਂ ਦੀ ਆ ਕੇ ਹਿੱਕ ਤੇ ਗੋਡਾ ਨਾ ਉਹਨਾਂ ਨੇ ਰੱਖਤਾ ਤੇ ਇੱਧਰ ਨਾ ਵਟਾ ਜਿਓ ਸਾਡੇ। ਇਹ ਜੇ ਅੱਜ ਤੁਹਾਡੀ ਇੱਜ਼ਤ ਬਚੀ ਆ, ਤੁਹਾਡੀ ਪੱਤ ਬਚੀ ਆ, ਇਹ ਇਹਨਾਂ ਖਾਲਸਿਆਂ ਕਰਕੇ ਬਚੀ, ਇਹਨਾਂ ਸਿੱਖਾਂ ਕਰਕੇ ਬਚੀ ਆ। ਨਹੀਂ ਮੁੱਲ ਪਾਇਆ ਸਾਡੇ ਸਿੱਖਾਂ ਦਾ। ਉਦਾਹਰਨ ਸਭ ਤੋਂ ਵੱਡੀ ਦਵਾਂ, ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਸੀਸ ਕਿੱਥੇ ਦਿੱਤਾ ਸੀ? ਦਿੱਲੀ ਦੇ ਵਿੱਚ, ਜਿੱਥੇ ਅੱਜ ਵੀ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ ਵਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਡੇਲੀ ਨਤਮਸਤਕ ਹੁੰਦੀਆਂ ਨੇ, ਹਜ਼ਾਰਾਂ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ। ਹੁਣ ਬੇਨਤੀ ਕਰਾਂ, ਉਸੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਉੱਥੇ ਗੁਰਦੁਆਰੇ ਐਂਟਰੀ ਕਰਨ ਤੋਂ ਰੋਕ ਲਾਤੀ ਆ। ਜੇ ਕੋਈ ਬੰਦਾ ਗੱਡੀ ਲੈ ਕੇ ਚੱਲ ਜਾਂਦਾ ਵਾ, ਵੀਹ ਹਜ਼ਾਰ ਦਾ ਚਲਾਨ ਆ ਜਾਂਦਾ ਉਹਦਾ। ਜੇਕਰ ਕੋਈ ਬੰਦਾ ਗੱਡੀ ਲੈ ਕੇ ਜਾਂਦਾ ਵਾ, ਉਹਦਾ ਚਲਾਨ ਆ।
ਤੇ ਗਾੜੀ ਜ਼ਿਆਦਾਤਰ ਟਾਈਮ ਗੱਡੀ ਵੀ ਸੀਜ਼ ਕਰਦੇ ਆ, ਗੱਡੀ ਵੀ ਉਹ ਰੱਦ ਕਰਦੇ ਆ ਲਾਇਸੈਂਸ ਬੰਦੇ ਦਾ। ਦੱਸੋ, ਗੁਰੂ ਘਰਾਂ ਦੇ ਜਾਣ ਤੇ ਰੋਕ ਲਾ ਰਹੇ ਆ। ਗੁਰੂ ਘਰਾਂ ਦੇ ਰਸਤੇ ਬੰਦ ਦਿੱਲੀ ਦੇ ਵਿੱਚ ਕਰ ਦਿੱਤੇ ਗਏ। ਮਜਨੂ ਟਿੱਲਾ ਗੁਰਦੁਆਰਾ ਸਾਹਿਬ ਦੀ ਗੱਲ ਆ। ਚੌਂਕ ਹੁੰਦਾ ਸੀਗਾ, ਇੱਕ ਰੋਡ ਆਉਂਦਾ ਸੀ ਪੰਜਾਬ ਤੋਂ, ਉਹ ਗਾੜੀ ਅੱਗੇ ਜਾਂਦਾ ਕਸ਼ਮੀਰੀ ਗੇਟ ਵੱਲ, ਆਪਦੇ ਅੱਖੀਂ ਵੇਖਿਆ ਮੈਂ। ਇੱਕ ਰੋਡ ਉਧਰੋਂ ਆਉਂਦਾ ਪਰਿਓਂ ਖੈਬਰ ਪਾਸ ਵੱਲੋਂ, ਜਦੋਂ ਖੈਬਰ ਪਾਸ ਵਾਲਾ ਰੋਡ ਇਧਰ ਨੂੰ ਆਉਂਦਾ ਵਾ ਤੇ ਇੱਕ ਵਿਚਕਾਰ ਚੌਂਕ ਹੁੰਦਾ ਸੀਗਾ। ਹੁਣ ਜੇ ਕੋਈ ਬੰਦਾ ਕਸ਼ਮੀਰੀ ਗੇਟ ਤੋਂ ਪੰਜਾਬ ਵਾਲੇ ਰਸਤੇ ਤੇ ਆ ਰਿਹਾ ਵਾ, ਉਹ ਬੰਦੇ ਨੂੰ ਆ ਕੇ ਤੇ ਲਾਗੋਂ ਯੂਟਰਨ ਲਾ ਲੈਂਦਾ ਸੀ ਉਹ ਬੰਦਾ। ਪਰ ਉਹ ਕੱਟ ਬੰਦ ਕਰਤਾ, ਯੂਟਰਨ ਲੈਣ ਵਾਲਾ ਬੰਦ ਕਰਤਾ, ਚੌਂਕ ਬੰਦ ਕਰਤਾ। ਘੱਟੋ ਘੱਟ ਗੁਰਦੁਆਰੇ ਦਾ ਰਸਤਾ ਬੰਦ ਕੀਤੇ ਨੂੰ ਪੰਜ ਸਾਲ ਹੋ ਗਏ ਆ। ਤੇ ਜੇਕਰ ਕਿਸੇ ਨੇ ਗੁਰਦੁਆਰੇ ਆਉਣਾ ਵਾ ਤੇ ਉਹ ਛੇ ਪੰਜ ਛੇ ਕਿਲੋਮੀਟਰ ਦੂਰੋਂ ਯੂਟਰਨ ਲੈ ਕੇ ਆਉਣਾ ਪੈਂਦਾ ਗੁਰਦੁਆਰੇ। ਤੇ ਸੱਚ ਜਾਣਿਓ, ਇੰਨਾ ਟ੍ਰੈਫਿਕ ਲੱਗਦਾ ਵਾ। ਜੇ ਨਹੀਂ ਸਾਡੇ ਗੁਰੂਆਂ ਦਾ ਨਮਕ ਹਰਾਮ ਕੀਤਾ ਤਾਂ ਦੱਸ ਦਿਓ, ਉਦਾਹਰਨ ਮੈਂ ਦੇਤੀ। ਇਹ ਨਮਕ ਹਰਾਮੀ ਦੇਸ਼ ਹੈ, ਸੱਚ ਜਾਣਿਓ। ਅਕਿਰਤ ਘਣਾ ਲੋਕਾਂ ਦਾ ਦੇਸ਼ ਹੈ, ਸੱਚ ਜਾਣਿਓ। ਮੁੱਲ ਨਹੀਂ ਪਾਇਆ ਇਹਨਾਂ ਨੇ, ਮੁੱਲ ਪਾਇਆ ਹੁੰਦਾ ਸਾਡੇ ਸਿੱਖਾਂ ਦਾ, ਅੱਜ ਆਹ ਦਿਨ ਨਾ ਸਾਨੂੰ ਵੇਖਣੇ ਪੈਂਦੇ। ਉਸ ਅੰਗਰੇਜ਼ ਦੀ ਗੱਲ ਸੱਚ ਆ, ਉਹ ਆਂਦਾ ਵੀ ਐਡੇ ਨਮਕ ਹਰਾਮੀ ਲੋਕ ਆਂਦਾ ਜ਼ਿੰਦਗੀ ਦੇ ਵਿੱਚ ਨਹੀਂ ਅਸੀਂ ਵੇਖੇ।